ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸ਼ਨੀਵਾਰ ਦਾ ਤੇ ਮੇਰੇ ਮਾਸੀ ਮਾਸੜ ਜੀ ਆਏ ਹੋਏ ਸੀਗੇ। ਸ਼ਾਮ ਦਾ ਟਾਈਮ ਸੀਗਾ 3:30 ਵਜੇ ਦਾ, ਹਨਾ। ਉਹ ਮੇਰੇ ਕੋਲ ਆਏ ਹੋਏ ਸੀਗੇ। ਸਵੇਰੇ ਆਪਾਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ ਹੈਗੀ ਤੇ ਜਦੋਂ ਉਹ ਆਏ ਸੀਗੇ ਉਦੋਂ ਵੀ ਥੋੜ੍ਹੀ ਜਿਹੀ ਅਵੀਜੋਤ ਨੇ ਸ਼ੂਟ ਕਰ ਲਈ ਸੀਗੀ। ਤੇ ਇੱਥੇ ਜੀ ਅਸੀਂ ਪਹੁੰਚ ਗਏ ਸੀਗੇ ਖੰਨੇ। ਖੰਨੇ ਤੇ ਇੰਨੀ ਜ਼ਿਆਦਾ ਟ੍ਰੈਫਿਕ ਸੀ ਨਾ, ਇੰਨਾ ਜ਼ਿਆਦਾ ਜਾਮ ਲੱਗਿਆ ਹੋਇਆ ਸੀਗਾ। ਤੇ ਅਸੀਂ ਆਏ ਸੀਗੇ ਥੋੜ੍ਹੀ ਜਿਹੀ ਸ਼ੋਪਿੰਗ ਕਰਨ। ਉਹ ਸੈਦ ਦੇ ਪਾਪਾ ਤੁਰੀ ਜਾਂਦੇ ਸੀਗੇ, ਇੰਨੀ ਜ਼ਿਆਦਾ ਮਤਲਬ ਕਿ ਰਸ਼ ਸੀ ਨਾ, ਤੇ ਸੈਦ ਦੇ ਪਾਪਾ ਨੇ ਫਿਰ ਦੂਜੇ ਵੀਰ ਜੀ ਨੂੰ ਭੇਜਤਾ ਜੀ, ਜਿਹੜੀ ਸਾਡੀ ਛੋਟੀ ਗੱਡੀ 'ਤੇ ਲੱਗੇ ਹੋਏ ਨੇ, ਵੀ ਜਾ ਕੇ ਤੁਸੀਂ ਬਿਠਾ ਲਿਆਓ ਵੀ ਗੱਡੀ 'ਚ। ਅਸੀਂ ਸ਼ਾਮ ਨੂੰ ਖੰਨੇ ਚਲੇ ਗਏ ਸੀਗੇ, ਵੀ ਤੁਸੀਂ ਬਿਠਾ ਲਿਆਓ, ਵੀ ਫਿਰ ਮੈਂ ਇੱਧਰੋਂ ਜੇ ਆਊਂਗਾ ਤਾਂ ਇੱਧਰੋਂ ਟਾਈਮ ਬਹੁਤ ਲੱਗ ਜੂਗਾ, ਵੀ ਫਿਰ ਮਾਰਕੀਟ ਬੰਦ ਹੋ ਜੂਗੀ, ਹੈ ਨਾ, ਕਿਉਂਕਿ ਇੰਨਾ ਜਾਮ ਲੱਗਿਆ ਹੋਇਆ ਸੀਗਾ। ਕਿਉਂਕਿ ਉਹ ਗੱਡੀ ਸਾਡੀ ਇੱਧਰ ਖੜ੍ਹੀ ਸੀਗੀ, ਮੰਨ ਲਓ ਵੀ ਲਲਹੇੜੀ ਰੋਡ 'ਤੇ ਖੜ੍ਹੀ ਸੀਗੀ, ਤਾਂ ਕਰਕੇ ਫਿਰ ਉਹ ਵੀਰ ਜੀ ਸਾਨੂੰ ਰਾਤ ਨੂੰ ਬਿਠਾ ਲੈ ਗਏ ਸੀਗੇ ਗੱਡੀ 'ਚ ਤੇ ਅੱਗੇ ਜਾ ਕੇ ਸਾਨੂੰ ਫਿਰ ਸੈਦ ਦੇ ਪਾਪਾ ਮਿਲ ਗਏ ਸੀਗੇ। ਫਿਰ ਅਸੀਂ ਬਾਜ਼ਾਰ 'ਚ ਚਲੇ ਗਏ ਸੀਗੇ ਘੁੰਮੀਆਂ ਘੁੰਮੀਆਂ ਕਰਨ। ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ ਸੀਗਾ ਰਾਤ ਦੀਆਂ ਰੌਣਕਾਂ। ਵੈਸੇ ਅਸੀਂ ਦਿਨ ਦੀਆਂ ਘੱਟ ਦੇਖਦੇ ਹਾਂ, ਅਸੀਂ ਰਾਤ ਦੀਆਂ ਜ਼ਿਆਦਾ ਰੌਣਕਾਂ ਦੇਖਦੇ ਹਾਂ, ਅਸੀਂ ਜ਼ਿਆਦਾ ਰਾਤ ਨੂੰ ਹੀ ਜਾਂਦੇ ਹਾਂ। ਤੇ ਇੱਥੇ ਲੱਗ ਗਏ ਸੀਗੇ ਜੀ ਆਪਾਂ ਸ਼ੋਪਿੰਗ ਕਰਨ। ਕਿਉਂ ਕੀਤੀ ਆ, ਕਿਹਦੇ ਲਈ ਕੀਤੀ ਆ, ਮੈਂ ਆਪਣੇ ਲਈ ਕੀਤੀ ਆ ਜਾਂ ਕਿਸੇ ਹੋਰ ਲਈ ਕੀਤੀ ਆ, ਉਹ ਤੁਹਾਨੂੰ ਨੈਕਸਟ ਵਲੋਗ 'ਚ ਪਤਾ ਲੱਗੂਗਾ ਵੀ ਕੀ ਲੈ ਕੇ ਆਏ ਆ, ਕਿਹੜਾ ਸੂਟ ਲੈ ਕੇ ਆਏ ਆ ਆਪਾਂ, ਹਨਾ। ਤੇ ਇੱਥੇ ਮੈਂ ਸੂਟ ਲੱਗ ਗਈ ਸੀਗੀ ਪਸੰਦ ਕਰਨ। ਇਹ ਨਾ ਔਰਗੈਂਜ਼ਾ ਦੇ ਸੀਗੇ ਤੇ ਸ਼ਰਟ ਸੀਗੀ। ਉਹ ਪੂਰਾ ਸੂਟ ਵੀ ਬਣਾ ਸਕਦੇ ਹੋ, ਸ਼ਰਟ ਵੀ ਲੈ ਸਕਦੇ ਹੋ ਪਲੇਨ ਸਲਵਾਰ ਨਾਲ। ਤੇ ਉਹ ਆਪਾਂ ਦਿਖਾਵਾਂਗੇ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ ਕਿਹੜਾ ਲੈ ਕੇ ਆਏ ਸੀਗੇ। ਤੇ ਇੱਥੇ ਤੋਂ ਫਿਰ ਮੈਂ ਲੈ ਲਿਆ ਸੀਗਾ। ਤੇ ਬਾਕੀ ਜੀ, ਜਿਹੜੇ ਮੇਰੇ ਚੈਨਲ ਤੇ ਨਿਊ ਆਉਂਦੇ ਹੋ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ। ਇਸ ਤੋਂ ਬਾਅਦ ਲੈਣੀਆਂ ਸੀਗੀਆਂ ਮੈਂ ਚੱਪਲਾਂ। ਜਿਹੜੇ ਮੇਨ ਉਹਦੇ ਲਈ ਚੀਜ਼ ਲਈ ਆਈ ਸੀਗੀ, ਉਹ ਸੀਗੀਆਂ ਮੇਰੀਆਂ ਚੱਪਲਾਂ। ਤੇ ਇਸ ਤੋਂ ਬਾਅਦ ਮੈਂ ਚੱਪਲਾਂ ਲਊਂਗੀ। ਉੱਥੇ ਮੈਂ ਵੀਡੀਓ ਵਗੈਰਾ ਨਹੀਂ ਬਣਾਈ ਸੀਗੀ। ਤੇ ਉਸ ਤੋਂ ਬਾਅਦ ਚੱਪਲਾਂ ਲੈ ਕੇ ਫਿਰ ਆਪਾਂ ਆਪਣਾ ਖਾਧਾ ਪੀਤਾ। ਵੈਸੇ ਮੈਂ ਖਾਧਾ ਪੀਤਾ ਜ਼ਿਆਦਾ ਨਹੀਂ ਹੈਗਾ, ਮਤਲਬ ਕਿ ਮੈਂ ਆਪਣਾ ਸੂਪ ਹੀ ਪੀਆ ਸੀਗਾ ਤੇ ਮਾੜਾ ਮੋਟਾ ਹੀ ਫਾਸਟ ਫੂਡ ਦਾ ਥੋੜ੍ਹਾ ਬਹੁਤ ਹੀ ਖਾਧਾ ਸੀਗਾ।
ਹਾਂਜੀ, ਹੁਣ ਅਸੀਂ ਆ ਗਏ ਜੀ ਚਨਾ ਸੂਪ ਪੀਣ ਲਈ, ਕਿਉਂਕਿ ਮੇਰਾ ਬਹੁਤ ਦਿਨ ਦਾ ਦਿਲ ਕਰਦਾ ਸੀਗਾ ਚਨਾ ਸੂਪ ਪੀਣ ਦੇ ਲਈ। ਤੇ ਬੱਚੇ ਬੈਠੇ ਨੇ ਪਿੱਛੇ, ਅਵੀਜੋਤ ਐਨ ਪਿੱਛੇ ਚਲੇ ਗਿਆ ਐਂਡ ਦੇ ਵਿੱਚ। ਤੇ ਆਪਾਂ ਆਪਣੀਆਂ ਚੱਪਲਾਂ ਵੀ ਲੈ ਲਈਆਂ ਅੱਜ ਤੇ ਚੱਪਲਾਂ ਖਰੀਦੀਆਂ ਨੇ, ਉਹ ਵੀ ਤੁਹਾਨੂੰ ਜਾ ਕੇ ਦਿਖਾਉਂਗੀ। ਕੀ ਕੀ ਸ਼ਾਪਿੰਗ ਕੀਤੀ ਆ, ਤੁਹਾਨੂੰ ਮੈਂ ਜਾ ਕੇ ਦਿਖਾਉਂਗੀ। ਤੇ ਕੁਛ ਜ਼ਿਆਦਾ ਤਾਂ ਨਹੀਂ ਕੀਤੀ ਹੈਗੀ, ਜ਼ਿਆਦਾ ਮੈਂ ਚੱਪਲਾਂ ਹੀ ਲੈਣ ਆਈ ਸੀਗੀ, ਜ਼ਿਆਦਾ ਕੁਛ ਸ਼ਾਪਿੰਗ ਨਹੀਂ ਕੀਤੀ ਹੈਗੀ। ਮੈਨੂੰ ਇਹ ਸੀਗਾ ਵੀ ਮੈਂ ਚੱਪਲਾਂ ਲੈਣੀਆਂ ਨੇ, ਕਿਉਂਕਿ ਸੈਦ ਦੇ ਪਾਪਾ ਦਾ ਫਿਰ ਪਤਾ ਨਹੀਂ ਹੁੰਦਾ ਹੈਗਾ ਗੇੜੇ ਵਗੈਰਾ ਦਾ, ਤਾਂ ਕਰਕੇ ਅੱਜ ਫ੍ਰੀ ਸੀਗੇ ਤਾਂ ਮੈਂ ਆ ਗਈ ਸੀਗੀ ਲੈਣ ਵਾਸਤੇ। ਤੇ ਬਾਕੀ ਜੀ ਇੱਥੇ ਹਨੇਰਾ ਹੋਣਾ, ਵੀਡੀਓ ਤਾਂ ਐਸੀ ਵੈਸੀ ਹੀ ਬਣ ਰਹੀ ਆ। ਤੇ ਹੁਣ ਬਾਕੀ ਤੁਹਾਨੂੰ ਦਿਖਾਉਂਗੀ ਵੀ ਸੂਟ ਵੀ ਕਿਹੜਾ ਲਿਆ ਜਾ ਕੇ, ਤੇ ਬਣੇ ਰਹੋ ਇਸ ਵੀਡੀਓ ਦੇ ਨਾਲ, ਤੁਹਾਨੂੰ ਸੂਟ ਵੀ ਦਿਖਾਵਾਂਗੇ। ਦੱਸਿਓ ਉਹਦੇ ਨਾਲ ਕਿਵੇਂ ਦਾ ਲੱਗਿਆ ਤੁਹਾਨੂੰ ਸੂਟ, ਹਨਾ? ਤੇ ਕਿਹਦੇ ਲਈ ਲਿਆ, ਕਿਵੇਂ ਲਿਆ, ਉਹ ਸਾਰਾ ਤੁਹਾਨੂੰ ਵੀਡੀਓ 'ਚ ਪਤਾ ਲੱਗੂਗਾ। ਤੇ ਬਸ ਹੁਣ ਸਹਿਜ ਦੇ ਪਾਪਾ ਬਣਵਾ ਰਹੇ ਨੇ ਆਪਣਾ, ਕੀ ਕਹਿੰਦੇ ਹੁੰਦੇ ਨੇ, ਸੂਪ। ਤੇ ਬਹੁਤ ਜ਼ਿਆਦਾ ਰਸ਼ ਆ, ਦੇਖੋ, ਉਹ ਦੇਖੋ, ਲਾਈਟ 'ਚ ਦਿਖ ਨਹੀਂ ਰਿਹਾ ਹੈਗਾ। ਉਹ ਦੇਖੋ, ਬਹੁਤ ਜ਼ਿਆਦਾ ਗੱਡੀਆਂ ਵੀ ਖੜੀਆਂ ਸਾਡੇ ਪਿੱਛੇ ਤੋਂ ਪਿੱਛੇ ਤੱਕ, ਹਨਾ। ਕਾਫੀ ਜ਼ਿਆਦਾ ਰਸ਼, ਟਾਈਮ ਲੱਗ ਜਾਂਦਾ। ਹਜੇ ਵੀ ਪਤਾ ਨਹੀਂ ਸਾਡੀ ਕਦੋਂ ਕੁ ਵਾਰੀ ਆਊਗੀ, ਕਿਉਂਕਿ ਪਹਿਲਾਂ ਹੀ ਲੋਕ ਬਹੁਤ ਜ਼ਿਆਦਾ ਖੜੇ ਨੇ। ਹਾਂ, ਕਾਫੀ ਜ਼ਿਆਦਾ ਖੜੇ ਨੇ। ਹੁਣ ਸਾਨੂੰ ਪਤਾ ਨਹੀਂ ਹੈਗਾ ਕਿ ਸਾਡੀ ਕਦੋਂ ਕੁ ਵਾਰੀ ਆਊਗੀ। ਚਲੋ ਦੇਖਦੇ ਹਾਂ ਕਦੋਂ ਕੁ ਆਉਂਦੀ ਆ। ਆ ਗਏ, ਆ ਗਏ। ਮੈਂ ਔਰ ਸਹਿਜ ਦੇ ਪਾਪਾ ਹੀ ਪੀਵਾਂਗੇ, ਇਹਨਾਂ ਨੇ ਪੀਣਾ ਨਹੀਂ ਬੱਚਿਆਂ ਨੇ। ਚਲੋ ਜੀ।
ਲਵੇਟਤੀ।
ਆ ਮੈਨੂੰ ਆ ਜ਼ਿਆਦਾ ਟੇਸਟੀ ਲੱਗਦੇ ਨੇ, ਆਹ ਰਸ ਪਾਏ ਹੋਏ ਤਾਂ ਨਾ ਮੇਰੇ ਫੇਵਰੇਟ ਨੇ ਇਹ।
ਹੋਰ ਲਿਆ ਮਰਾ।
ਦੇ ਦੇਣਗੇ ਇਹ, ਜ਼ਿਆਦਾ ਪਵਾ ਕੇ ਲੈ ਕੇ ਆਇਆ ਕਰੋ, ਮੈਨੂੰ ਇਹੀ ਵੱਧ ਵਧੀਆ ਲੱਗਦੇ ਨੇ। ਤੁਹਾਡੇ ਵਾਲੇ ਦਾ ਕਲਰ ਕਾਹਤੇ ਇਹੋ ਜਿਹਾ? ਮੇਰੇ ਵਾਲੇ ਦਾ ਐਨ ਬਲੈਕ ਬਲੈਕ ਆ, ਇਹ ਕੀ ਚੱਕਰ ਆ? ਉਹ ਤੁਸੀਂ ਉਹ ਪਾ ਕੇ ਲੈ ਕੇ ਆਏ ਹੋਣੇ ਆ, ਹਨਾ?
ਆਟਾ ਤਾਂ ਨਹੀਂ ਪਾਉਣਾ? ਨਾ ਨਾ, ਆਟਾ ਪਾਉਣਾ?
ਨੋ, ਮੈਂ ਨਹੀਂ ਪਾਉਣਾ। ਆ ਜਾਓ ਜੀ, ਤੁਸੀਂ ਵੀ ਪੀ ਲਓ ਸੂਪ ਗਰਮ ਗਰਮ। ਸ਼ੀਸ਼ਾ ਡਾਊਨ ਸੀ। ਤੁਸੀਂ ਵੀ ਪੀ ਲਓ ਜੀ ਗਰਮ ਗਰਮ। ਓਹੋ, ਲਾਈਟ ਲਾਈਨ ਅਭੀ, ਲਾਈਟ ਲਾਈਨ। ਆ ਜਾਓ ਜੀ, ਤੁਸੀਂ ਵੀ ਪੀ ਲਓ ਗਰਮ ਗਰਮ ਸੂਪ। ਅਸੀਂ ਤਾਂ ਲੱਗੇ ਹਾਂ ਸੂਪ ਪੀਣ, ਮੈਂ ਤੇ ਸਹਿਜ ਦੇ ਪਾਪਾ। ਪੀ ਲਓ ਥੋੜਾ ਥੋੜਾ ਜਿਹਾ। ਮੈਨੂੰ ਨਾ ਆਹ ਵਾਲੇ ਜਿਹੜੇ ਹੁੰਦੇ ਰਸ ਜਿਹੇ ਹੁੰਦੇ ਨੇ ਹਨਾ, ਫਰਾਈ ਕੀਤੇ ਹੁੰਦੇ ਨੇ, ਮੈਨੂੰ ਇਹ ਜ਼ਿਆਦਾ ਟੇਸਟੀ ਲੱਗਦੇ ਆ। ਇਹਨਾਂ 'ਚ ਪਾਏ ਹੋਏ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਤੇ ਬਹੁਤ ਟੇਸਟੀ ਬਣਿਆ ਹੋਇਆ। ਮੈਂ ਅੱਗੇ ਵੀ ਬਹੁਤ ਸਾਲ ਹੋ ਗਏ ਅਸੀਂ ਇਹਨਾਂ ਤੋਂ ਹੀ ਪੀਂਦੇ ਹਾਂ, ਸਾਨੂੰ ਇੱਥੇ ਵਧੀਆ ਲੱਗਦਾ। ਸ਼ਾਇਦ ਪਾਪਾ ਉਰੀ ਪਿਲਾ ਕੇ ਲੈ ਕੇ ਜਾਂਦੇ ਹੁੰਦੇ ਨੇ। ਵੈਸੇ ਵੀ ਵਧੀਆ ਹੁੰਦਾ ਨਾ ਗਰਮੀਆਂ 'ਚ, ਸਰਦੀਆਂ 'ਚ ਤੁਹਾਨੂੰ ਪਤਾ ਵਧੀਆ ਲੱਗਦਾ। ਦੇਖੋ ਜੀ, ਕਿੰਨੀ ਰਸ਼ ਹੋਇਆ ਹੋਇਆ, ਫੈਮਲੀਜ਼ ਨਾਲ ਪੀਣ ਆਉਂਦੇ ਨੇ ਸੂਪ। ਤੇ ਹਜੇ ਤਾਂ ਹੋਰ ਵੀ ਘਟ ਗਿਆ ਥੋੜਾ ਜਿਹਾ। ਸ਼੍ਰੀਨਾਥ ਵਾਲਿਆਂ ਦੇ ਮੇਰੇ ਬੱਚਿਆਂ ਨੂੰ ਮੋਮੋਸ, ਉਹਨੇ ਮੰਗਾਏ ਆਪਣੇ ਸਪਰਿੰਗ ਰੋਲ। ਦੀਦੀ, ਦੀਦੀ, ਇੱਧਰ ਦੇਖੀ ਦੀਦੀ। ਦੀਦੀ ਪਤਾ ਨਹੀਂ ਕਾਹਦਾ ਰੁੱਸੀ ਪਈ ਆ। ਦੀਦੀ ਨੇ ਮੰਗਾਏ ਨੇ ਮੋਮੋਸ। ਤੇ ਬਾਕੀ ਸਹਿਜ ਦੇ ਪਾਪਾ, ਦੇਖੋ ਸਹਿਜ ਦੇ ਪਾਪਾ ਕੀ ਲੈ ਕੇ ਆਉਂਦੇ ਨੇ। ਤੇ ਮੈਂ ਸੂਪ ਪੀ ਆਈ ਤੇ ਅੱਜ ਆਪਾਂ ਨੇ ਤੋੜਤਾ ਆਪਣਾ ਫਾਸਟ ਫੂਡ ਵਾਲਾ, ਕਿਉਂਕਿ ਸਵੇਰੇ ਵੀ ਮੈਂ, ਸਵੇਰੇ ਕੀ ਸ਼ਾਮ ਨੂੰ ਆਏ ਸੀਗੇ ਮਾਸੀ ਹੋਣੀ, ਉਦੋਂ ਵੀ ਮੈਂ ਇੱਕ ਪੈਟੀ ਖਾ ਲਈ ਸੀਗੀ। ਤੇ ਹੁਣ ਮੈਂ ਸੂਪ ਤਾਂ ਚਲੋ ਵੈਸੇ ਵੀ ਹੈਲਥ ਲਈ ਵਧੀਆ ਹੁੰਦਾ ਹਨਾ। ਤੇ ਇੱਕ ਮਿੰਟ ਜੀ, ਸਹਿਜ ਦੇ ਪਾਪਾ ਬੁਲਾਉਂਦੇ ਨੇ, ਮੈਂ ਜਾ ਕੇ ਆਈ।
ਉਹ ਸਾਡੇ ਕੱਪੜੇ ਜੀ ਪ੍ਰੈਸ ਵਾਲੇ, ਇੱਧਰ ਸਾਡਾ ਅਵੀਜੋਤ ਤੇ ਸਪਰਿੰਗ ਰੋਲ ਆ ਗਏ। ਦੇਖੋ ਜੀ, ਤੁਸੀਂ ਵੀ ਖਾ ਲਓ। ਇਹਨਾਂ ਦੇ ਇੰਨੇ ਟੇਸਟੀ ਹੁੰਦੇ ਨੇ, ਇੰਨੇ ਮਤਲਬ ਕਰੰਚੀ ਹੁੰਦੇ ਨੇ। ਸਪਰਿੰਗ ਰੋਲ ਅਸੀਂ ਬਹੁਤ ਖਾਧੇ ਨੇ, ਬਟ ਇਹਨਾਂ ਦੇ ਜਿਹੜੇ ਸਪਰਿੰਗ ਰੋਲ ਨੇ ਔਰ ਮੋਮੋਸ ਨੇ, ਇੰਨੇ ਜ਼ਿਆਦਾ ਕਰੰਚੀ ਕਰੰਚੀ ਹੁੰਦੇ ਨੇ। ਤੇ ਤੁਹਾਨੂੰ ਪਤਾ ਫਾਸਟ ਫੂਡ ਦੇਖ ਕੇ ਜੀਭ ਨਹੀਂ ਕੰਟਰੋਲ 'ਚ ਹੁੰਦੀ, ਬਟ ਮੈਨੂੰ 10-15 ਦਿਨ, 10 ਦਿਨ ਹੋ ਗਏ ਹੋਣੇ ਆ, ਮੈਂ ਬਿਲਕੁਲ ਹੀ ਕੰਟਰੋਲ 'ਚ ਰੱਖਿਆ ਹੋਇਆ ਆਪਣੇ ਆਪ ਨੂੰ, ਮੈਂ ਨਹੀਂ ਪੀਂਦੀ ਹੈਗੀ। ਬਾਕੀ ਜੀ ਹੁਣ ਸੌਰੀ, ਨਹੀਂ ਖਾਂਦੀ ਹੈਗੀ। ਤੇ ਸਹਿਜ ਦੇ ਪਾਪਾ ਲੈਣ ਗਏ ਆ ਪਨੀਰ ਟਿੱਕਾ, ਬਸ ਆਉਂਦੇ ਹੋਣਗੇ ਉਹ ਵੀ, ਕਿਉਂਕਿ ਇਹਨਾਂ ਕੋਲੋਂ ਅਲੱਗ ਤਰ੍ਹਾਂ ਦਾ ਮਿਲਦਾ, ਉੱਧਰ ਤੋਂ ਦੂਜੀ ਸਾਈਡ ਤੋਂ ਲੈ ਕੇ ਆਏ ਆ। ਇਹ ਹੈਗੀ ਜੀਟੀਬੀ ਮਾਰਕੀਟ ਖੰਨੇ ਦੀ ਫੂਡ ਵਾਲੀ, ਫਾਸਟ ਫੂਡ ਵਾਲੀ ਫੇਮਸ ਮਾਰਕੀਟ। ਤੇ ਇੱਥੇ ਹਰ ਤਰ੍ਹਾਂ ਦਾ ਫੂਡ ਮਿਲਦਾ, ਟੇਸਟੀ ਟੇਸਟੀ ਤੇ ਜਮੀ ਜਮੀ। ਜਿਨ੍ਹਾਂ ਨੇ ਵੀ ਆਉਣਾ ਹੋਇਆ, ਆ ਕੇ ਜੀਟੀਬੀ ਮਾਰਕੀਟ 'ਚ ਜ਼ਰੂਰ ਖਾਇਓ। ਤੇ ਇਹ ਨਾ ਬੱਸ ਸਟੈਂਡ ਦੀ ਬੈਕ ਸਾਈਡ ਤੋਂ ਥੋੜ੍ਹਾ ਜਿਹਾ ਇੱਧਰਲੀ ਸਾਈਡ ਆ। ਤੇ ਅਸੀਂ ਤਾਂ ਫਿਲਹਾਲ ਇੱਥੇ ਹੀ ਆਉਂਦੇ ਹੁੰਦੇ ਆ। ਤੇ ਪੀਜ਼ਾ ਅਸੀਂ ਤੁਹਾਨੂੰ ਪੀਜ਼ਾ ਨਹੀਂ ਖਾਂਦੇ ਦਿਖਾਇਆ ਅਸੀਂ ਵੀ ਅਸੀਂ ਕਿਹਨਾਂ ਦਾ ਖਾਂਦੇ ਆ। ਪੀਜ਼ਾ ਵੀ ਤੁਹਾਨੂੰ ਦਿਖਾਵਾਂ, ਗੁਰੂ ਅਮਰਦਾਸ ਮਾਰਕੀਟ 'ਚ ਅਸੀਂ ਖਾਂਦੇ ਆ ਪੀਜ਼ਾ, ਸਾਨੂੰ ਉਹਨਾਂ ਦਾ ਹੀ ਪੀਜ਼ਾ ਟੇਸਟੀ ਲੱਗਦਾ ਏ। ਗੁਰੂ ਅਮਰਦਾਸ ਮਾਰਕੀਟ 'ਚ ਉੱਥੇ ਅਸੀਂ ਪੀਜ਼ਾ ਖਾਂਦੇ ਆ। ਜਦੋਂ ਅਸੀਂ ਪੀਜ਼ਾ ਖਾਵਾਂਗੇ, ਤੁਹਾਨੂੰ ਦਿਖਾਵਾਂਗੇ। ਬਟ ਹਜੇ ਪੀਜ਼ੇ ਨੂੰ ਦਿਲ ਨਹੀਂ ਕਰਦਾ, ਕਿਉਂਕਿ ਮੇਰਾ ਮਨ ਜਿਹਾ ਹਾਲੇ ਪੀਜ਼ੇ ਤੋਂ, ਪਰ ਖਾ ਲਿਆ ਇੱਕ ਦੋ ਵਾਰ, ਫਿਰ ਵੀ ਮੰਗਾ ਕੇ ਅਸੀਂ ਘਰੇ ਖਾ ਲਿਆ। ਤੁਹਾਨੂੰ ਦਿਖਾਵਾਂਗੇ ਅਸੀਂ ਕਿਹਨਾਂ ਦੇ ਖਾਂਦੇ ਹੁੰਦੇ ਆ। ਤੇ ਆਹ ਸ਼੍ਰੀਨਾਥ ਵਾਲਿਆਂ ਦੇ ਤਾਂ ਅਵੀ ਦੀ ਆਵਾਜ਼ ਤੁਹਾਨੂੰ ਸੁਣਦੀ ਹੋਣੀ ਹੈ ਨਾ ਖਾਂਦੇ ਦੀ, ਉਰੇ ਤੱਕ ਕਰੰਚੀ ਕਰੰਚੀ ਦੀ ਆਵਾਜ਼ ਆ, ਇੰਨੇ ਜ਼ਿਆਦਾ ਕਰੰਚੀ ਨੇ। ਦੇਖ ਖਾ ਲਵਾਂ ਮੈਂ ਵੀ। ਦੀਦੀ ਆ ਜਾ, ਦੀਦੀ ਮੈਨੂੰ ਖਾਣ ਨਹੀਂ ਦਿੰਦੀ। ਦੀਦੀ ਕਹਿੰਦੀ ਤੁਹਾਡਾ, ਕਹਿੰਦੀ ਮੰਮਾ ਇੰਨੇ ਦਿਨਾਂ ਦਾ ਕੀਤਾ ਹੋਇਆ ਨਾ, ਡਾਈਟ ਕੀਤੀ ਹੋਈ, ਤੁਹਾਨੂੰ ਕਹਿੰਦੀ ਕੋਈ ਫਾਇਦਾ ਨਹੀਂ ਹੈਗਾ, ਤੁਹਾਡੇ ਉੱਥੇ ਹੀ ਕੰਮ ਪਹੁੰਚ ਜਾਣਾ ਕਹਿੰਦੀ ਜਿਹੜਾ ਤੁਸੀਂ ਅੱਜ ਖਾ ਰਹੇ ਹੋ। ਆ ਜਾਓ ਜੀ, ਲਓ ਜੀ, ਤੁਸੀਂ ਵੀ ਖਾਓ, ਬਹੁਤ ਟੇਸਟੀ ਆ। ਇੰਨਾ ਯਮੀ ਆ ਨਾ, ਇੰਨੇ ਕਰੰਚੀ ਕਰੰਚੀ ਆ। ਇੱਕ ਗੱਲ ਇਹਨਾਂ ਦੀ ਬਹੁਤ ਬੈਸਟ ਲੱਗਦੀ ਆ ਵੀ ਜੇ ਆਪਾਂ ਗੱਡੀ 'ਚ ਬੈਠੇ ਆ ਨਾ, ਤੇ ਇੱਥੇ ਆ ਕੇ ਸਰਵ ਕਰ ਜਾਂਦੇ ਨੇ, ਇੱਥੇ ਆ ਕੇ ਦੇ ਜਾਂਦੇ ਨੇ। ਤੇ ਸ਼ਾਇਦ ਆਪਾਂ ਤਾਂ ਵੈਸੇ ਵੀ ਕਈ ਵਾਰ ਜਦੋਂ ਨਹੀਂ ਮਿਲਦੇ ਨਾ, ਫਿਰ ਸੌਰੀ ਕਹਿਣਗੇ, ਵੀਰੇ ਸੌਰੀ ਵੀ ਅੱਜ ਖਤਮ ਹੋ ਗਏ ਨਾ। ਪਰ ਸ਼ਾਇਦ ਆਪਾਂ ਕਾਲ ਕਰ ਦਿੰਦੇ ਹੁੰਦੇ ਨੇ, ਪਹਿਲਾਂ ਹੀ ਪੁੱਛ ਲੈਂਦੇ ਆ ਇਹਨਾਂ ਨੂੰ। ਤੇ ਬਹੁਤ ਵਧੀਆ ਇਹਨਾਂ ਦਾ ਨੇਚਰ ਆ, ਬਹੁਤ ਵਧੀਆ ਸਰਵ ਕਰਦੇ ਨੇ।
ਤੇ ਸਾਨੂੰ ਵਧੀਆ ਵੀ ਇਹਨਾਂ ਦੇ ਲੱਗਦੇ ਨੇ। ਚਲੋ ਜੀ, ਅਸੀਂ ਹੁਣ ਖਾ ਪੀ ਲਈਏ, ਤੁਹਾਨੂੰ ਫੇਰ ਮਿਲਾਂਗੇ। ਦੇਖੋ ਜੀ, ਸਹਿਜ ਦੇ ਮੋਮੋਸ ਵੀ ਆ ਗਏ। ਸਹਿਜ ਲੱਗਿਆ ਮੋਮੋਸ ਖਾਣ।
ਆਜੋ ਖਾ ਲਓ, ਛੇਤੀ ਛੇਤੀ ਆ ਜਾਓ, ਨਹੀਂ ਮੈਂ ਖਾ ਜਾਣੀ। ਗਰਮ ਬਹੁਤ ਹੈ ਮੰਮਾ।
ਪਲੇਟ ਆ ਗਈ ਆ। ਇਹ ਫਿਰ ਪਾਪਾ ਖਾਣਗੇ, ਮੈਂ ਤਾਂ ਇੱਕ ਅੱਧਾ ਹੀ ਖਾਊਂਗੀ, ਮੈਂ ਜ਼ਿਆਦਾ ਨਹੀਂ ਖਾਂਦੀ। ਸਹਿਜ ਪਾਪਾ ਨੇ ਟਾਈਮ ਕਿੰਨਾ ਲਾਤਾ ਪਨੀਰ ਟਿੱਕੇ ਨੂੰ। ਤੇ ਬਾਕੀ ਪਤਾ ਨਹੀਂ ਹੋਰ ਕਿੱਧਰ ਕੁ ਚਲੇ ਗਏ ਹੁਣ। ਬਾਕੀ ਉੱਧਰ ਉਹਨਾਂ ਨੂੰ ਕਈ ਵਾਰ ਕੋਈ ਚੀਜ਼ ਪਸੰਦ ਆ ਜਾਂਦੀ, ਉਹ ਨਾ ਖਾਣ ਲੱਗ ਗਏ ਹੁਣ।
ਗਰਮ ਬਹੁਤ।
ਗਰਮ ਹੋਣਗੇ ਹੀ ਫਿਰ, ਹਲੇ ਹੁਣੇ ਬਣਾ ਕੇ ਦਿੱਤੇ ਆ, ਹੌਲੀ ਹੌਲੀ ਖਾ ਲੈ ਠੰਡੇ ਕਰਕੇ। ਫਾਸਟ ਫੂਡ ਮੂੰਹ ਨੂੰ ਲੱਗਿਆ ਹੋਇਆ ਮਾੜਾ ਬਸ, ਜੇ ਇਹਦਾ ਕੰਟਰੋਲ ਹੋ ਜਾਵੇ ਨਾ ਬੰਦੇ ਤੋਂ ਫਿਰ ਬੰਦਾ। ਪਰ ਮੈਂ ਇੱਕ ਗੱਲ ਦੇਖੀ ਆ, ਬਹੁਤ ਜਾਣੇ ਪਤਲੇ ਵੀ ਹੁੰਦੇ ਨੇ, ਉਹ ਕਿੰਨਾ ਫਾਸਟ ਫੂਡ ਖਾਂਦੇ ਨੇ ਫਿਰ ਵੀ ਪਤਲੇ ਹੁੰਦੇ ਨੇ, ਜਿਵੇਂ ਸੁੱਕੇ ਸੁੱਕੇ। ਪਰ ਮੈਨੂੰ ਤਾਂ ਪਤਾ ਨਹੀਂ ਕੀ, ਮੈਨੂੰ ਤਾਂ ਪਾਣੀ ਵੀ ਲੱਗਦਾ। ਜੇ ਮੈਂ ਰੋਟੀ ਵੀ ਨਾ ਖਾਵਾਂ, ਸਾਰਾ ਕੁਝ ਛੱਡ ਦੇਵਾਂ ਨਾ, ਜੇ ਮੈਂ ਇਕੱਲਾ ਪਾਣੀ ਪੀ ਜਾਵਾਂ ਨਾ, ਮੈਨੂੰ ਪਾਣੀ ਵੀ ਮੋਟਾ ਕਰਦਾ, ਮੈਨੂੰ ਪਾਣੀ ਵੀ ਲੱਗਦਾ ਏ। ਤੇ ਚਲੋ ਦੇਖਦੇ ਹਾਂ, ਟਰਾਈ ਕਰਦੇ ਹਾਂ, ਜਾਰੀ ਆ। ਹੁਣ ਅੱਜ ਪਤਾ ਨਹੀਂ ਸ਼ਾਇਦ ਪਾਪਾ ਲੈ ਕੇ ਜਾਣਗੇ ਘੁੰਮਣ ਦੇ ਲਈ, ਸੈਰ ਦੇ ਲਈ, ਪਤਾ ਨਹੀਂ ਨਹੀਂ। ਚਲੋ ਮੈਂ ਕਹਿ ਕੇ ਤਾਂ ਦੇਖੂੰਗੀ ਜਾ ਕੇ ਵੀ ਹਨਾ ਲੈ ਚੱਲੋ, ਤੇ ਜੇ ਲੈ ਕੇ ਤਾਂ ਸਭ ਤੋਂ ਵਧੀਆ ਹੈ, ਕਿਉਂਕਿ ਜਿਹੜਾ ਖਾਧਾ ਹੋਇਆ ਹੁਣ ਹਨਾ। ਬਟ ਮੈਂ ਉੱਦਣ ਦੀ ਨਾ ਮੂੰਹ ਨਹੀਂ ਸੀ ਲਾਇਆ ਬਿਲਕੁਲ ਵੀ ਫਾਸਟ ਫੂਡ ਨੂੰ, ਮੈਂ ਬਿਲਕੁਲ ਹੀ ਛੱਡਿਆ ਹੋਇਆ ਸੀਗਾ। ਤੇ ਅਸੀਂ ਆ ਗਏ ਜੀ ਘਰ, ਟਾਈਮ ਹੋ ਗਿਆ 8:30 ਦਾ। ਕਿੰਨਾ ਟਾਈਮ ਹੋ ਗਿਆ ਬਈ?
8:30 ਹੋਏ ਸੀਗੇ ਪਹਿਲਾਂ, ਹੁਣ ਪਤਾ ਨਹੀਂ।
ਹਾਏ
9 o'clock,
ਸਾਰਾ ਦੁੱਧ ਅਸੀਂ ਰੱਖ ਕੇ ਚੱਲੇ ਆ ਭੈਣੇ।
9 o'clock। ਪਹਿਲਾਂ ਪਾਪਾ ਤੋਂ ਪੁੱਛ ਲਓ ਤਾਂ ਜਾ।
ਜਾਣਗੇ, ਲੈ ਕੇ ਜਾਣਗੇ ਪਾਪਾ।
ਪਾਪਾ ਜਾਉਂਗੇ, ਮੰਮਾ ਕਹਿੰਦੇ ਚਲੋ।
ਹਾਂ ਦੇਖ ਵੀਡੀਓ
ਹਾਂ, ਵੀ ਚਾਰ
ਮੈਂ ਵੀ ਹੁਣ ਐਡਿਟ ਕਰ ਲੱਗੀ, ਹੁਣ ਡਿਲੀਟ ਨਹੀਂ ਕਰਦੀ, ਦੇਖਿਓ ਹੁਣ ਮੈਂ ਡਿਲੀਟ ਨਹੀਂ ਕਰਦੀ, ਬੋਲੀ ਜਾਓ ਜਿਹੜਾ ਜਿਹੜਾ ਕੋਈ ਬੋਲਣਾ।
ਗਾਇਸ ਦੇਖੋ ਸਾਡੇ ਪਾਪਾ।
ਤੇ ਸਹਿਜਾ ਤਾਂ ਪਾਵਲੀ ਪਲੇਟ ਤਾਂ ਬਾਹਰ ਸੁੱਟਿਆ।
ਯਾਰ ਮੰਮਾ, ਮੈਂ ਬਹੁਤ।
ਉਹ ਲੈ ਕੇ ਆਏ ਜੀ ਆਪਾਂ ਸੂਟ। ਉਹ ਮੇਰੀਆਂ ਚੱਪਲਾਂ ਨੇ, ਤੁਹਾਨੂੰ ਸਵੇਰੇ ਦਿਖਾਉਂਗੀ।
ਸਵੇਰੇ ਕੀ ਹੁਣ ਆ ਕੇ ਦਿਖਾ ਦਿਓ ਕਿਆ?
ਨਾ ਨਾ, ਇਹ ਵਲੌਗ ਤਾਂ ਆਪਣਾ ਹੁਣ ਇਦਾਂ ਹੀ ਪੂਰਾ ਹੋ ਜਾਣਾ। ਤੇ ਹੁਣ ਅਸੀਂ ਜਾ ਕੇ ਆਉਣਾ ਜੀ। ਆ ਗਈ ਹੁਣ ਮੈਂ।
ਹਾਂਜੀ, ਅਸੀਂ ਜਾ ਕੇ ਆਉਣਾ ਜੀ ਘੁੰਮਣ।
ਆਹ ਕੋਟੀ ਤੁਸੀਂ ਮੇਰੇ ਬਹੁਤ ਦੇਖਦੇ ਹੋਵੋਗੇ, ਪਤਾ ਨਹੀਂ ਕੀ ਚੱਕਰ ਹੈ। ਮੇਰੇ ਕੋਲ ਹੋਰ ਵੀ ਕੋਟੀਆਂ ਹੈਗੀਆਂ, ਪਰ ਮੈਂ ਚੱਕ ਕੇ ਆਹੀ ਪਾਉਂਦੀ ਹਾਂ, ਪਤਾ ਨਹੀਂ ਕੀ ਗੱਲ ਹੈ, ਮੈਨੂੰ ਵਧੀਆ ਲੱਗਦੀ ਆ। ਤੇ ਵਧੀਆ ਤਾਂ ਉਹ ਵੀ ਨੇ, ਪਰ ਸੂਟ ਨਹੀਂ ਮੈਨੂੰ ਬਸ ਇਹ 'ਚ ਮੈਨੂੰ ਆਰਾਮਦਾਰੀ ਰਹਿੰਦੀ, ਇਹ 'ਚ ਮੈਨੂੰ ਨਿੱਘ ਬਹੁਤ ਮਿਲਦਾ।
ਮੰਮਾ, ਸੂਟ ਕਰਦੀ ਹੈ ਤੁਹਾਡੇ ਤੇ।
9 ਵੱਜ ਗਏ।
ਘੈਂਟ ਬਣ। 9 ਵਜ ਗਏ। ਗਾਇਸ ਦੇਖੋ ਹੁਣ ਮੈਂ।
ਜਿੰਦਾ ਨਾ ਲਾਇਓ। ਨਹੀਂ ਤੇ ਚਲੋ ਜੀ, ਮੈਂ ਕੈਪ ਲੈ ਲਵਾਂ ਕਿਉਂਕਿ ਬਾਹਰ ਚੱਲਦੀ ਆ ਹਵਾ, ਬਾਹਰ ਹੈਗੀ ਆ ਠੰਡ ਬਹੁਤ। ਕੈਪ ਲੈ ਲਈਏ ਆਪਾਂ, ਅਸੀਂ ਕੱਢ ਕੇ ਆਵਾਂਗੇ ਗੇੜਾ, ਸੈਰ ਕਰਕੇ ਆਵਾਂਗੇ। ਅਸੀਂ ਹੁਣ ਛੱਡਣੀ ਨਹੀਂ ਹੈਗੀ।
ਹਾਂ ਮੰਮਾ, ਮੈਨੂੰ ਕੈਮਰੇ ਦੇ ਵਿੱਚ ਲੈ ਗਿਆ। ਚਲੋ ਕੁਛ ਨਹੀਂ।
ਤੇ ਮੈਨੂੰ ਸ਼ਾਲ ਦੇ ਦਿਓ ਪੁੱਤ, ਕੁੰਡਾ ਲਾ ਲਓ ਅੰਦਰੋਂ।
ਮੈਂ ਨਹੀਂ।
ਅਭੀ ਜੋਤ ਲਾ ਲਾ, ਸਹਿਜ ਲਾ ਲਾ।
ਮੈਂ ਨਹੀਂ ਲਾਉਣਾ।
ਮੈਂ ਦੁੱਧ ਰੱਖਿਆ ਹੋਇਆ ਚੰਗਾ, ਫਿਰ ਵੀ 2 ਮਿੰਟਾਂ ਤੱਕ ਦੇਖ ਲਈ। ਵੈਸੇ ਤਾਂ ਮੈਂ ਸਲੋ ਕਰਕੇ ਚੱਲੀ ਆ ਜਾਵਾਂ।
ਸਹਿਜ ਲਾਊਗੀ ਸਹਿਜ। ਹੁਣੀ ਰੱਖਿਆ, ਹੁਣੀ ਰੱਖਿਆ ਮੰਮਾ?
ਹਾਂ, ਹੁਣ ਰੱਖਿਆ ਐ ਤਾਂ ਮੈਂ ਸਲੋ ਕਰਿਆ ਹੋਇਆ। ਤੇ ਹੁਣ ਚੱਲੇ ਆ ਜੀ ਅਸੀਂ ਸੈਰ ਕਰਨ। 9 ਵਜੇ, 9 ਵੱਜ ਚੁੱਕੇ ਨੇ। ਚਲੋ ਚੱਲੀਏ। ਪਹਿਲਾਂ ਕੀ ਬੋਲੇ ਸੀ? ਕੀ ਬੋਲੇ ਸੀ ਪਹਿਲਾਂ? ਕੀ ਬੋਲੇ ਸੀ? ਤੇ 9 ਵੱਜ ਗਏ ਤੇ ਅੱਜ ਸ਼ਾਇਦ ਪਾਪਾ ਇਹ ਗੱਡੀ ਲੈ ਕੇ ਆਏ ਨੇ ਘਰ, ਕਿਉਂਕਿ ਇਹਨਾਂ ਨੂੰ ਕੱਲ ਨੂੰ ਵਿਆਹ ਹੈ, ਇਹਨਾਂ ਨੇ ਵਿਆਹ 'ਚ ਆਣਾ, ਬਰਾਤ ਆ ਕੱਲ ਨੂੰ ਇਹਨਾਂ ਕੋਲ। ਤੇ ਬਾਕੀ ਜੀ ਹੁਣ ਅਸੀਂ ਬੋਲਦੇ ਨਹੀਂ, ਆ ਚੱਲੀਏ।
ਟੋਪੀ ਦੇ ਦੇ ਬਸ।
ਅਭੀ ਵਾਲੀ ਲੈ ਲਓ, ਅਭੀ ਜੋ ਤੁਹਾਡੀ ਟੋਪੀ ਦੇ ਦੇ ਪਾਪਾ ਨੂੰ, ਕੈਪ ਦੇ ਦੇ ਆਪਣੀ। ਚਲੋ ਜੀ, ਹੁਣ ਅਸੀਂ ਚੱਲੇ ਆ। ਉਹ ਦੇਖੋ ਜੀ, ਮੇਰੇ ਘਰ ਵਾਲਾ ਹੋ ਗਿਆ ਰੈਡੀ ਸ਼ੈਡੀ। ਚੱਲੇ ਅਸੀਂ, ਫਿਰ ਮਿਲਦੇ ਆ ਤੁਹਾਨੂੰ ਆ ਕੇ। ਲਓ ਜੀ, ਅਸੀਂ ਆ ਗਏ ਘਰ। ਸਾਡੇ ਪਿੰਡ ਤੋਂ ਗੇੜੇ ਨੂੰ ਲੱਗਦੇ ਆ ਪੂਰੇ 25 ਮਿੰਟ, ਤੇ ਸਾਡਾ ਪਿੰਡ ਬਹੁਤ ਬੜਾ ਹੈ। 25 ਮਿੰਟ ਲੱਗ ਗਏ ਸਾਨੂੰ, 25 ਮਿੰਟ ਦੀ ਸੈਰ ਕੀਤੀ ਅਸੀਂ। ਸਹਿਜ, ਦੁੱਧ ਉਬਲਿਆ ਨਹੀਂ, ਉਬਾਲੀ ਆ ਗਈ ਹੈ ਨਾ। ਚਲੋ ਜੀ, ਹੁਣ ਮੈਂ ਦੁੱਧ ਪਾ ਦੇਵਾਂ ਬੱਚਿਆਂ ਨੂੰ ਪੀਣ ਲਈ, ਫਿਰ ਤੁਹਾਨੂੰ ਅੰਦਰ ਜਾ ਕੇ ਮਿਲਦੀ ਹਾਂ। ਤਾਰੇ, ਚਾਂਦ ਸਿਤਾਰੇ ਪਾਪਾ ਖਾਂਦੇ ਨੇ, ਪਾਪਾ ਨੂੰ ਵਧੀਆ ਲੱਗਦੇ, ਪਾਪਾ ਖਾ ਲੈਂਦੇ ਨੇ। ਦੇਖੋ ਜੀ ਚਾਂਦ ਸਿਤਾਰੇ, ਇਹ ਮੈਂ ਲਏ ਸੀ, ਇੱਕ ਸਹਿਜ ਨੇ ਲਏ ਸੀ, ਅਭੀ ਨੇ ਕੁਝ ਹੋਰ ਲਿਆ ਸੀਗਾ। ਮੈਨੂੰ ਵਧੀਆ ਲੱਗਦੇ ਆ ਦੋਨੋਂ। ਇੱਕ ਚੰਦ ਲੈ ਲਵੇ, ਇੱਕ ਸਿਤਾਰਾ ਲੈ ਲਵੇ, ਬਹੁਤ ਟੇਸਟੀ ਲੱਗਦੇ ਨੇ ਇਕੱਠੇ ਖਾਣ 'ਚ।
ਬੁੱਲਾਂ ਤੇ ਲੱਗ ਗਈਆਂ।
ਚਾਂਦ ਸਿਤਾਰੇ। ਬੋਲਦੇ ਨਹੀਂ। ਸਤਿ ਸ੍ਰੀ ਅਕਾਲ ਬੁਲਾਇਆ ਕਰੋ ਸਾਰਿਆਂ ਨੂੰ। ਚਲੋ ਬੁਲਾਓ।
ਹਾਲਤ ਨਹੀਂ ਹੈਗੀ।
ਹੈ ਹਾਲਤ ਨਹੀਂ ਹੈਗੀ। ਮਾੜੀ ਜੀ ਕਹਿ ਦੋ ਇੱਕ ਵਾਰ ਇੱਧਰ ਨੂੰ ਹੈਲੋ ਕਰ ਦੋ। ਚੱਲ ਫਿਰ ਹੈਲੋ। ਹਾਂ, ਇੱਕਣ ਕਰਿਆ ਕਰੋ। ਹਾਂ ਦੀਦੀ ਬਸ ਆਹੀ ਕੁਛ ਕਰਨ ਤੇ ਰਹਿੰਦੀ ਹਰ ਟਾਈਮ। ਤੇ ਇੱਧਰ ਸਰਦਾਰ ਸਾਹਿਬ ਜੀ ਖੰਨੇ ਜਾ ਕੇ ਵੀ ਚੱਲ ਜਾਂਦੇ ਨੇ। ਇਹ ਖੰਨੇ ਜਾਂਦੀ ਸਾਰੇ ਇਹਨਾਂ ਦੇ ਘੜੀਆਂ ਯਾਦ ਆ ਜਾਂਦੀਆਂ ਨੇ।
ਘੜੀ ਮੰਮਾ ਮੈਂ ਲੈਣੀ ਆ ਹੁਣ ਪਾਪਾ।
ਇਹਨਾਂ ਨੂੰ ਵਾਚ ਯਾਦ ਆ ਜਾਂਦੀ ਹੈ ਇਹਨਾਂ ਨੂੰ।
ਉਹਨੇ ਵੀ ਕਰਤਾ ਨਹੀਂ, ਉਹਨੇ ਮੇਰਾ ਲਾਉ ਲਾ।
ਬੋਲਦੇ ਨਹੀਂ।
ਕਿਹਦਾ?
ਉਹਨੇ ਲੈ।
ਬੋਲਦੇ ਨਹੀਂ। ਮੇਰੀ ਗੱਲ ਸੁਣਿਓ, ਉਦੋਂ ਮੈंने 600 ਨਾ 699 ਵਾਲਾ ਰੀਚਾਰਜ ਕੀਤਾ, ਅੱਜ ਮੇਰੇ ਕੋਲ ਦੁਬਾਰਾ ਫੇਰ ਮੈਸੇਜ ਆਇਆ, ਕਿਸੇ ਨੇ ਹੋਰ ਨੇ ਕਰਤਾ ਕਿਤੇ।
ਮੈਂ ਕਰ ਦੂੰਗਾ।
ਪਤਾ ਨਹੀਂ ਕੀ ਗੱਲ ਹੋਈ ਆ, ਦੁਬਾਰੇ ਫਿਰ ਮੈਸੇਜ ਕਿਉਂ ਆਇਆ ਉਹੀ ਸੇਮ?
ਕਿਸੇ ਨੇ ਗਲਤੀ ਨਾ ਕਰਤਾ ਹੋਵੇ।
ਸੇਮ ਉਹੀ ਮੈਸੇਜ ਫੇਰ ਆਇਆ ਅੱਜ।
ਜਦ ਕਈ ਵਾਰ ਨੈਟਵਰਕ।
ਨਾ, ਪਹਿਲਾਂ ਆ ਗਿਆ ਜਿੱਦਣ ਪਾਪਾ ਨੇ ਕਰਿਆ ਪਰਸੋਂ ਚੌਥੇ।
ਨਹੀਂ, ਫੇਰ ਕੋਈ ਇਦਾਂ ਦੇ ਨਾ ਭੁੱਲ ਕੇ
ਮੈਨੂੰ ਅੱਜ ਤਰਸ ਆ ਗਿਆ।
ਕਿਹਦੇ ਤੇ?
ਉਹ ਬੰਦਾ ਖਤਮ ਹੋ ਗਿਆ ਸਾਰਾ।
ਨਹੀਂ, ਮੈਨੂੰ ਨਾ ਦਿਖਾਇਆ ਕਰ ਇਹ ਚੀਜ਼ਾਂ। ਸਾਹਿਜ, ਤੂੰ ਬਹੁਤ, ਸਾਹਿਜ ਨੂੰ ਬਹੁਤ ਰਹਿੰਦਾ ਇਹ ਜਿਹੇ ਐਕਸੀਡੈਂਟ ਵਗੈਰਾ ਦੇਖਣ ਦਾ।
ਟਰੈਵਲ ਆਹ।
ਕੀ ਵੱਜਿਆ ਕੀ ਆ?
ਵਾਹਿਗੁਰੂ ਵਾਹਿਗੁਰੂ। ਹੁਣ ਰਿਹਾ ਨਹੀਂ ਉਹ ਬੰਦਾ?
ਨਾ, ਬੰਦੇ ਦੇ ਬੱਚੇ ਨੂੰ ਸਾਰੇ ਤਾਂ ਖਤਮ ਕਰਤੀ।
ਬੰਦੇ ਬਚ ਗਏ? ਉਹ ਨਹੀਂ, ਵਿੱਚ ਵਾਲਾ ਬੰਦਾ ਜਿਹੜਾ ਖੜਾ ਸੀ।
ਕੋਈ ਨਹੀਂ ਬਚਿਆ ਹੈਗਾ।
ਬਚਿਆ ਨੀ?
ਗਰਦਨਾਂ ਹੀ ਟੁੱਟ ਗਈਆਂ ਨੇ, ਦੀਂਹਦਾ ਨਹੀਂ ਤੈਨੂੰ?
ਸਰ ਤੂੰ ਪਾਗਲ ਹੈ, ਇਹ ਚੀਜ਼ਾਂ ਦੇਖਦੀ ਆ।
ਸੀਟਾਂ ਦਾ ਦੇਖ।
ਇਹ ਕੁੜੀ ਬਹੁਤ ਦੇਖਣ ਚ ਉਹ ਰੱਖਦੀ ਆ ਚਸਕਾ ਜਿਹਾ।
ਨਾ, ਬੰਦਾ ਥੋੜੀ ਆ ਵਿੱਚ।
ਤੂੰ ਫਿਰ ਤੁਸੀਂ ਕਿਉਂ ਦੇਖਦੇ ਆ ਇਹ ਚੀਜ਼ਾਂ? ਪਾਪਾ ਵੀ ਐ ਜਿਹੀਆਂ ਜਿਹੜੇ ਦਿਖਾਈ ਜਾਂਦੇ ਆ।
ਫਿਰ ਕੀ ਹੋ ਗਿਆ?
ਨਹੀਂ ਦੇਖਣੀਆਂ ਚਾਹੀਦੀਆਂ ਹੈਗੀਆਂ।
ਗੱਡੀ ਦਿਖਾਉਣਾ ਲੈ।
ਗੱਡੀ।
ਫਿਰ ਵੀ ਚੀਜ਼ ਦਿਖ ਜਾਂਦੀ ਆ। ਮੈਂ ਨਹੀਂ ਦੇਖਣਾ ਹੈਗਾ, ਰਹਿਣ ਦੇ। ਆਏ ਤਾਂ ਖਤਮ ਹੀ ਹੋ ਗਈ ਗੱਡੀ ਦਾ ਤਾਂ ਪਤਾ ਹੀ ਨਹੀਂ ਲੱਗਦਾ ਵਿਚਾਰੀ ਦਾ।
ਸੱਤ ਸੁੱਤ ਗਰਦਨਾਂ ਸਾਰੀ।
ਬਾਬਾ ਜੀ ਉਹਦੀ ਆਤਮਾ ਨੂੰ ਸ਼ਾਂਤੀ ਦੇ।
ਨਾ ਵਿਚਾਰੇ ਠੀਕ ਹੀ ਹੋਣ।
ਖਤਮ ਹੋ ਗਏ ਅੱਧੇ।
ਵਿਚਾਰੇ ਠੀਕ ਹੈ।
ਜਿਹੜੇ ਖਤਮ ਹੋਏ ਆ ਉਹਨਾਂ ਦੇ ਘਰ ਦੇ ਨੂੰ ਵੀ ਹੌਸਲਾ ਦੇ।
ਮੈਨੂੰ ਤਾਂ ਨਾ, ਮੈਨੂੰ ਹੋਰੇ ਲੋਟ ਘਬਰਾਹਟ ਹੋਣ ਲੱਗ ਜਾਂਦੀ ਹੈ ਚੀਜ਼ਾਂ ਦੇਖ ਕੇ। ਓਏ ਕਰਾਵਾਂ ਮੂੰਹ ਇਹ ਜਿਹਾ ਗੰਦਾ।
ਅੱਜ ਬਾਬਾ ਜੀ ਦਾ ਬਰਥਡੇ ਹੈ।
ਹਾਂ, ਅੱਜ ਬਾਬਾ ਜੀ ਦਾ ਬਰਥਡੇ ਆ। ਸਾਰਿਆਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਲੈ ਕੇ ਜਾਣਾ। ਉਹ ਇੱਥੇ ਪਿੰਡ ਵਾਲੀ ਕਹਿਣਾ ਮੈਂ।
ਅਸੀਂ ਤਾਂ ਜਾਣਦੇ ਆ ਬਈ, ਤੁਸੀਂ ਆਪਣਾ ਸੋਚੋ। ਤੁਸੀਂ ਉਹ ਨਹੀਂ ਜਾਂਦੇ ਹੁਣ। ਤੁਹਾਨੂੰ 50 ਵਾਰ ਕਿਹਾ ਵੀ ਭਾਈ ਜਾਣਾ ਸ਼ੁਰੂ ਕਰ ਦੋ ਅੱਗੇ ਵਾਂਗੂ। ਹਾਂਜੀ, ਹੁਣ ਅਸੀਂ ਖਾ ਪੀ ਕੇ ਤਾਂ ਬਾਹਰੋਂ ਆ ਗਏ ਸੀਗੇ। ਤੇ ਇਹ ਕਮਾਲ ਹੋ ਗਈ ਸਹਿਜ ਅੱਜ। ਹਾਏ, ਮੈਨੂੰ ਕਿੰਨੇ ਨਿਆਣਿਆਂ ਨੇ ਵੀ ਨਹੀਂ ਪੁੱਛਿਆ ਵੀ ਮੰਮਾ ਲੈ ਮੋਮੋਸ ਖਾ ਲੈ ਇੱਕ।
ਮੈਂ ਨਹੀਂ, ਮੈਂ ਤੁਸੀਂ ਖਾਧੇ ਆ। ਮੈਂ ਕਿਉਂ ਨਹੀਂ ਪੁੱਛਿਆ? ਤੁਸੀਂ ਕਿਹਾ ਮੇਰਾ ਨਹੀਂ ਜੀ ਕਰਦਾ ਗੰਦੇ ਜਿਹਾ ਨੂੰ ਖਾਣ ਨੂੰ।
ਨਾ, ਮੈਂ ਗੰਦੇ ਤਾਂ ਕਹਿ ਹੀ
ਤੁਸੀਂ ਕੁਝ ਐਦਾਂ ਬੋਲੇ ਆ, ਮੈਂ ਤਾਂ ਫਿਰ
ਬੋਲਦੇ ਨਹੀਂ। ਤੁਸੀਂ ਖਾਧੇ ਆ, ਤੁਸੀਂ ਨੀ ਇੱਕ ਵੀ ਪੁੱਛਿਆ ਮੈਨੂੰ ਅੱਜ ਮੋਮੋਸ।
ਕੀ?
ਕਮਾਲ ਹੋ ਗਿਆ, ਇੱਕ ਵੀ ਮੋਮੋਸ ਖਾਧਾ।
ਤੁਸੀਂ ਕਿਹਾ ਮੇਰਾ ਜੀ ਨਹੀਂ ਕਰਦਾ ਮੋਮੋਸ ਖਾਣ ਨੂੰ, ਬਸ ਮੈਂ ਮੋਮੋਸ ਨਹੀਂ
ਨਹੀਂ, ਮੈਂ ਉਹ ਕਿਹਾ ਸੀ, ਮੈਂ ਕਿਹਾ ਅੱਜ ਮੈਂ ਮੋਮੋਸ ਨਹੀਂ ਖਾਂਦੀ, ਦੇਖੂੰਗੀ ਵੀ ਇਹਨੂੰ ਮੈਂ ਛੱਡ ਦੇਣਾ, ਅੱਜ ਮੈਂ ਖਾਣੇ ਨਹੀਂ।
ਮੈਨੂੰ ਆਏ ਫਿਰ ਮੈਂ ਤੁਹਾਨੂੰ ਪੁੱਛਣ ਲੱਗੀ ਸੀ, ਤੁਸੀਂ ਜਦ ਉਹ ਚੀਜ਼ ਬੋਲ ਕੇ ਹਟੇ, ਮੈਂ ਤਾਂ ਫਿਰ ਪੁੱਛਿਆ ਨੀ।
ਮੈਂ ਦੋ ਤਿੰਨ ਸਪਰਿੰਗ ਰੋਲ ਖਾਧੇ ਨੇ। ਅੱਜ ਮੈਂ ਕੈਂਸਲ।
ਚੱਲ ਕੋਈ ਨਾ, ਖਿਲਾ ਦੂੰਗੀ ਬਾਅਦ ਚ ਮੈਂ। ਕੋਈ ਨਾ, ਬਾਅਦ ਚ ਤੁਹਾਨੂੰ ਮਿਲ
ਤੇ ਅਸੀਂ ਸੈਰ ਵੀ ਕਰੇ ਆਏ ਜੀ। ਤੇ ਹੁਣ ਬਲੌਗ ਦਾ ਕਰਦੇ ਆਪਾਂ ਇੱਥੇ ਐਂਡ। ਮਿਲਾਂਗੇ ਤੁਹਾਨੂੰ ਕੱਲ ਨੂੰ ਨਿਊ ਬਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਦੇਖੋ, ਮੇਰੇ ਤੋਂ ਸੋਹਣੇ ਮੇਰੇ ਮੰਮਾ ਨੇ।
ਤੇ ਓਕੇ ਜੀ, bye bye, good night, take care, bye bye.
Good night, sweet dreams.
Dreams.